ਇਲਤਾਂ ਕਰ ਲੈਣੀਆਂ, ਚੋਰੀਆਂ ਡਾਕੇ ਮਾਰ ਲੈਣੇ ਹੋਰ ਸੌਖੇ ਸਨ, ਪਰ ਜਿਉਂਦਾ ਬੰਦਾ ਸਿਰੋਂ ਮਾਰ ਸੁੱਟਣਾ ਜਣੇ ਖਣੇ ਦਾ ਕੰਮ ਨਹੀਂ ਸੀ। ਆਤੂ ਨੇ ਕਿਹਾ, "ਕੁਛ ਨਹੀਂ ਹੋਇਆ ਤੇਰੀ ਪੱਗ ਨੂੰ, ਮੈਂ ਅੱਗੇ ਵੀ ਵੇਖਿਆ ਹੈ, ਜਦੋਂ ਤੇਰੇ ਦਿਲ ਵਿੱਚ ਘਾਬਰ ਉੱਠਦੀ ਹੈ ਨਾ, ਤੂੰ ਨਿਮਾਣੀ ਪੱਗ ਦੇ ਮਗਰ ਪੈ ਜਾਨਾ ਹੈ। ਕੁਹਾੜੀ ਮਾਰਨ ਲਈ ਜੁੱਸੇ ਵਿੱਚ ਲਹੂ ਚਾਹੀਦਾ ਹੈ। ਸ਼ਕਲ ਵੇਖੀ ਓ ਆਪਣੀ, ਜਿਵੇਂ ਫਿੱਟੇ ਮੂੰਹ ਸੁੱਕਣੇ ਪਈ ਹੁੰਦੀ ਹੈ, ਤੇ ਆਹ ਪੀਲੀਆਂ ਵਸਾਰ ਬਾਹੀਂ ਜਿਵੇਂ ਬਿੱਜੂ ਕਬਰਾਂ ਚੋਂ ਮੁਰਦਾ ਧੂ ਕੇ ਲਿਆਇਆ ਹੋਵੇ।" Punjab 24x7 TV ਤੇ ਸੁਣੋ ਕਹਾਣੀ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਇੱਕ ਵਾਰੀ ਫੇਰ ਅਸੀਂ Mahendra Singh Sarna ਹੋਰਾਂ ਦੀ ਲਿਖੀ ਹੋਈ ਇੱਕ ਕਹਾਣੀ, ਬਹੁਤ ਕਲਾਸਿਕ ਕਹਾਣੀ ਆ, ਇੱਕ ਬਾਲੜੀ ਦੋ ਪਤਾਸੇ, ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ। ਡਾਕਟਰ ਰਵੇਲ ਸਿੰਘ Mahendra Singh Sarna ਨੂੰ ਕਥਨੀ ਤੇ ਕਰਨੀ ਦਾ ਮੁਜੱਸਮਾ ਕਹਿੰਦੇ ਹੋਏ ਲਿਖਦੇ ਨੇ ਕਿ ਪੰਜਾਬੀ ਕਹਾਣੀ ਦੇ ਵਿਕਾਸ ਵਿੱਚ ਤੀਜੇ ਦੌਰ ਦੇ ਕਹਾਣੀਕਾਰਾਂ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਇੱਕ ਸਮਾਂ ਸੀ ਜਦੋਂ ਕੁਲਵੰਤ ਸਿੰਘ ਵਿਰਕ, ਸੰਤ ਸਿੰਘ ਸੇਖੋਂ, ਕਰਤਾਰ ਸਿੰਘ ਦੁੱਗਲ, ਸੁਜਾਨ ਸਿੰਘ, ਸੰਤੋਖ ਸਿੰਘ ਧੀਰ, ਸਵਿੰਦਰ ਸਿੰਘ ਉੱਪਲ ਤੇ ਅਜੀਤ ਕੌਰ ਆਦਿ ਦੇ ਨਾਮ ਪੰਜਾਬੀ ਕਹਾਣੀ ਦੇ ਅਸਮਾਨ ਵਿੱਚ ਛਾਏ ਹੋਏ ਸਨ। ਇਹਨਾਂ ਹੀ ਸਮਿਆਂ ਵਿੱਚ ਵਿਲੱਖਣ ਤੋਰ ਤੁਰਨ ਵਾਲੇ ਕਹਾਣੀਕਾਰ ਤੇ ਲੇਖਕ Mahendra Singh Sarna ਦੇ ਜ਼ਿਕਰ ਬਿਨਾਂ ਪੰਜਾਬੀ ਕਹਾਣੀ ਦਾ ਇਤਿਹਾਸ ਅਧੂਰਾ ਰਹਿੰਦਾ ਹੈ। Mahendra Singh Sarna ਇੱਕ ਅਜਿਹੇ ਇਨਸਾਨ ਸਨ ਜੋ ਕਦੇ ਇਨਾਮਾਂ ਸਨਮਾਨਾਂ ਦੀ ਦੌੜ ਵਿੱਚ ਨਹੀਂ ਪਏ ਤੇ ਸਿਰ ਸੁੱਟ ਕੇ ਆਪਣੀ ਕਲਮ ਚਲਾਉਣ ਵਿੱਚ ਹੀ ਰੁੱਝੇ ਰਹੇ। Mahendra Singh Sarna ਆਪਣੀਆਂ ਕਹਾਣੀਆਂ ਦੇ ਪਾਤਰਾਂ ਬਾਰੇ ਲਿਖਦੇ ਹਨ ਕਿ ਮੈਂ ਸਦਾ ਉਹਨਾਂ ਲਈ ਲਿਖਣਾ ਚਾਹਿਆ ਜਿਨ੍ਹਾਂ ਨੂੰ ਜ਼ਿੰਦਗੀ ਨੇ ਕੁਝ ਨਹੀਂ ਦਿੱਤਾ। ਉਹ ਆਪਣੇ ਦ੍ਰਿਸ਼ਟੀਕੋਣ ਨੂੰ ਕੱਟੜ ਆਸ਼ਾਵਾਦ ਦਾ ਨਾਂ ਦਿੰਦਾ ਹੈ ਅਤੇ ਇਨਸਾਨ ਪ੍ਰਸਤੀ ਨੂੰ ਆਪਣੇ ਗਲਪ ਦੇ ਮੁੱਖ ਹਥਿਆਰ ਮੰਨਦਾ ਹੈ। ਡਾਕਟਰ ਵਰਿਆਮ ਸਿੰਘ ਸੰਧੂ ਹੋਰਾਂ ਨਾਲ ਮੈਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕਰ ਰਿਹਾ ਸੀ। ਉਹ ਕਹਿੰਦੇ ਸੀ ਕਿ ਕਹਾਣੀ ਵਿੱਚ ਜਿੱਡਾ ਵੱਡਾ ਕੰਮ Mahendra Singh Sarna ਨੇ ਕੀਤਾ ਹੈ, ਸ਼ਾਇਦ ਉਹਨਾਂ ਨੂੰ ਉਹ ਸਥਾਨ ਸਾਹਿਤ ਵਿੱਚ ਨਹੀਂ ਮਿਲ ਸਕਿਆ। ਉਹਨਾਂ ਦੇ ਪੁੱਤਰ ਨਵਤੇਜ ਸਿੰਘ ਸਰਨਾ ਦਾ ਨਾਮ ਇੱਕ ਸਫਲ ਡਿਪਲੋਮੈਟ ਹੋਣ ਦੇ ਨਾਲ-ਨਾਲ ਦੇਸ਼ ਦੇ ਨਾਮੀ ਗ੍ਰਾਮੀ ਸਾਹਿਤਕਾਰਾਂ ਵਿੱਚ ਵੀ ਸ਼ੁਮਾਰ ਹੁੰਦਾ ਹੈ। ਅਸੀਂ 25 ਅਗਸਤ ਨੂੰ ਉਹਨਾਂ ਦੀ ਕਹਾਣੀ ਜਥੇਦਾਰ ਮਕੰਦ ਸਿੰਘ ਇਸੇ ਹੀ ਪ੍ਰੋਗਰਾਮ ਵਿੱਚ ਕੀਤੀ ਸੀ ਅਤੇ ਇੱਥੇ ਉਹਨਾਂ ਦੇ ਜੀਵਨ ਬਾਰੇ ਅਸੀਂ ਭਰਪੂਰ ਜਾਣਕਾਰੀ ਵੀ ਦਿੱਤੀ ਸੀ। ਅਸੀਂ ਉਸ ਕਹਾਣੀ ਦਾ ਲਿੰਕ, ਉਹ ਪ੍ਰੋਗਰਾਮ ਜਿਹੜਾ ਉਹ ਦੁਬਾਰਾ ਥੱਲੇ ਡਿਸਕ੍ਰਿਪਸ਼ਨ ਵਿੱਚ ਪਾ ਰਹੇ ਹਾਂ ਤਾਂ ਕਿ ਸਾਡੇ ਦਰਸ਼ਕ ਅਗਰ Mahendra Singh Sarna ਬਾਰੇ ਕੁਝ ਹੋਰ ਜਾਣਕਾਰੀ ਹਾਸਲ ਕਰਨਾ ਚਾਹਣ ਤਾਂ ਉਹ ਉੱਥੋਂ ਲੈ ਸਕਦੇ ਹਨ ਤੇ ਨਾਲ ਦੀ ਨਾਲ ਉਹਨਾਂ ਦੀ ਉਹ ਕਹਾਣੀ ਵੀ ਪੜ੍ਹ ਸਕਦੇ ਹਨ। ਸੋ ਹੁਣ ਸ਼ੁਰੂ ਕਰਦੇ ਹਾਂ ਉਹਨਾਂ ਦੀ ਕਹਾਣੀ ਇੱਕ ਬਾਲੜੀ ਦੋ ਪਤਾਸੇ। ਸ਼ਿੰਗਾਰਾ ਸਿੰਘ ਤੇ ਉਹਦਾ ਬੇਲੀ ਆਤੂ 10 ਨੰਬਰੀਆ ਜੈਲਦਾਰ ਬੂਟਾ ਸਿੰਘ ਦੇ ਤਬੇਲੇ ਵਿੱਚ ਦਾਰੂ ਪੀ ਰਹੇ ਸਨ। ਜੈਲਦਾਰ ਆਪਣੇ ਬਾਲ ਬੱਚਿਆਂ ਸਮੇਤ ਅੰਮ੍ਰਿਤਸਰ ਮੱਸਿਆ ਨਹਾਉਣ ਗਿਆ ਸੀ। ਪਿੱਛੇ ਦੀ ਸਾਰੀ ਸਪੁਰਦਗੀ ਉਹ ਕੰਮੀ ਖੇਮੇ ਨੂੰ ਕਰ ਗਿਆ ਸੀ ਤੇ ਆਤੂ 10 ਨੰਬਰੀਆ ਖੇਮੇ ਦਾ ਸਾਲਾ ਸੀ। ਖੇਮੇ ਦੀ ਇਹਨਾਂ 4 ਦਿਨਾਂ ਦੀ ਚੌਧਰ ਸਦਕਾ ਹੀ ਆਤੂ ਤੇ ਸ਼ਿੰਗਾਰਾ ਸਿੰਘ ਅੱਜ ਜੈਲਦਾਰ ਦੇ ਤਬੇਲੇ ਵਿੱਚ ਰਾਣੀ ਖਾਂ ਬਣੇ ਬੈਠੇ ਸਨ। ਖੇਮੇ ਨੇ ਵੀ ਦੋ ਘੁੱਟ ਚੱਖ ਲਈ ਸੀ ਤੇ ਹੁਣ ਉਹ ਜੈਲਦਾਰ ਦੀ ਹਵੇਲੀ ਵੱਲ ਫੇਰਾ ਤੋਰਾ ਮਾਰਨ ਤੁਰ ਪਿਆ ਸੀ। ਸ਼ਿੰਗਾਰਾ ਸਿੰਘ ਨੇ ਆਪਣੀ ਪਗੜੀ ਦਾ ਲੜ ਖੋਲ੍ਹਿਆ, ਬੱਧਾ, ਫੇਰ ਖੋਲ੍ਹਿਆ ਤੇ ਫੇਰ ਬੰਨ੍ਹਦਾ ਬੋਲਿਆ, ਮਖਾਂ ਆਤੂ, ਖੇਮਾ ਗਿਆ? ਗਿਆ, ਆਤੂ ਨੇ ਲਮਕਵੇਂ ਜਿਹੇ ਲਹਿਜੇ ਵਿੱਚ ਆਖਿਆ। ਮਖਾਂ ਚੰਗੀ ਤਰ੍ਹਾਂ ਵੇਖ ਕੇ ਨਿਸ਼ਾ ਕਰ ਲੈ, ਗੱਲ ਤੀਜੇ ਕੰਨੀ ਨਹੀਂ ਚੜ੍ਹਨੀ ਚਾਹੀਦੀ। ਜਾਂ ਤਾਂ ਗੱਲ ਤੇਰੇ ਮੇਰੇ ਵਿੱਚ ਰਹੇਗੀ, ਆਤੂ ਨੇ ਸੂਝਵਾਨ ਫਲਸਫੀਆਂ ਦੇ ਅੰਦਾਜ਼ ਵਿੱਚ ਆਖਿਆ, ਜਾਂ ਫਿਰ ਅਸੀਂ ਦੋਵੇਂ ਨਹੀਂ ਰਹਾਂਗੇ। ਫਾਂਸੀ ਦਾ ਰੱਸਾ ਸਕੇ ਪਿਓ ਦਾ ਲਿਹਾਜ਼ ਨਹੀਂ ਉਹ ਕਰਦਾ। ਫਾਂਸੀ? ਸ਼ਿੰਗਾਰਾ ਸਿੰਘ ਨੇ ਚੌਂਕ ਕੇ ਆਖਿਆ। ਉਹਦੀ ਆਵਾਜ਼ ਪਾਟੀ ਹੋਈ ਸੀ। ਫੇਰ ਉਹਨੇ ਪਗੜੀ ਦਾ ਲੜ ਖੋਲ੍ਹ ਕੇ ਮੱਥੇ ਦੀ ਤਰੇਲੀ ਪੂੰਝੀ ਤੇ ਇੱਕੋ ਡੀਕ ਵਿੱਚ ਗਲਾਸ ਖਾਲੀ ਕਰ ਦਿੱਤਾ। ਕੁਝ ਚਿਰ ਬੜਾ ਸੋਚਵਾਨ ਬੈਠਾ ਰਿਹਾ। ਫੇਰ ਜਿਗਰਾ ਕਰਕੇ ਬੋਲਿਆ, ਗੱਲ ਤੂੰ ਠੀਕ ਆਹਨਾ ਐਵੇਂ, ਕਤਲ ਦਾ ਮਾਮਲਾ ਹੋਇਆ, ਖੇਮੇ ਨੂੰ ਭਿਣਕ ਨਹੀਂ ਪੈਣੀ ਚਾਹੀਦੀ। ਮਖਾਂ ਆਤੂ, ਤੇਰੇ ਹੱਥ ਕਿਉਂ ਕੰਬੀ ਜਾਂਦੇ ਨੇ? ਐਵੇਂ ਨਾ ਪਿਆ ਆਖ, ਲੈ ਕਿੱਥੇ ਪਏ ਕੰਬਦੇ ਨੀ। ਆਤੂ ਨੇ ਹੱਥਾਂ ਦੀ ਕਰੰਗਲੀ ਪਾ ਕੇ ਉਹਨਾਂ ਨੂੰ ਕੰਬਣੋਂ ਹਟਾਉਣ ਦਾ ਯਤਨ ਕੀਤਾ। ਫਰਕ ਬਸ ਇੰਨਾ ਹੀ ਸੀ ਕਿ ਪਹਿਲਾਂ ਉਹਦੇ ਹੱਥ ਅੱਡ-ਅੱਡ ਕੰਬ ਰਹੇ ਸਨ, ਹੁਣ ਇਕੱਠੇ। ਆਤੂ ਨੇ ਆਪਣੀ ਉਮਰ ਦੇ 45 ਵਰ੍ਹਿਆਂ ਵਿੱਚ ਸਾਰੇ ਹੀ ਕਸਬ ਕੀਤੇ ਸਨ, ਪਰ ਕਿਸੇ ਦਾ ਕਤਲ ਨਹੀਂ ਸੀ ਕੀਤਾ। ਡਰ ਨਾ, ਸ਼ਿੰਗਾਰਾ ਸਿੰਘ ਨੇ ਹੱਲਾਸ਼ੇਰੀ ਦਿੱਤੀ, ਮੈਂ ਜੂ ਤੇਰੇ ਨਾਲ ਹੋਵਾਂਗਾ। ਅੱਗੋਂ ਧੌਣ ਤੇ ਗੰਡਾਸਾ ਤੂੰ ਮਾਰੀਂ ਤੇ ਪਿੱਛੋਂ ਮੈਂ ਸਿਰ ਤੇ ਕੁਹਾੜੀ ਮਾਰਾਂਗਾ। ਕੌਣ ਪਿਆ ਡਰਦਾ ਹੈ? ਆਤੂ ਅੱਧੇ ਗਲਾਸ ਦਾ ਇੱਕੋ ਘੁੱਟ ਕਰਦਾ ਹੋਇਆ ਬੋਲਿਆ। ਐਵੇਂ ਨਾ ਪਿਆ ਆਖ, ਮਰ ਗਏ ਆਤੂ ਨੂੰ ਡਰਾਉਣ ਵਾਲੇ। ਪਰ ਆਤੂ ਦੇ ਲਹਿਜੇ ਨੇ ਉਹਦੇ ਵਰਿਆਮ ਬੋਲਾਂ ਦੀ ਸਾਖੀ ਨਾ ਭਰੀ। ਇਲਤਾਂ ਕਰ ਲੈਣੀਆਂ, ਚੋਰੀਆਂ ਡਾਕੇ ਮਾਰ ਲੈਣੇ ਹੋਰ ਸੌਖੇ ਸਨ, ਪਰ ਜਿਉਂਦਾ ਬੰਦਾ ਸਿਰੋਂ ਮਾਰ ਸੁੱਟਣਾ ਜਣੇ ਖਣੇ ਦਾ ਕੰਮ ਨਹੀਂ ਸੀ। ਆਤੂ ਨੇ ਹੁਣ ਚਾਰੇ ਘੁੱਟ ਸਿੱਧੇ ਬੋਤਲ ਨੂੰ ਮੂੰਹ ਲਾ ਕੇ ਪੀਤੇ ਅਤੇ ਆਪਣੇ ਦਾਈਏ ਨੂੰ ਇੱਕ ਪੀਚਵੀਂ ਗੰਢ ਮਾਰ ਲਈ। ਜਿਹੜਾ ਕੰਮ ਕਰਨਾ ਹੈ ਉਹ ਕਰਨਾ ਹੀ ਹੈ, ਉਹਨੇ ਸੋਚਿਆ। ਬੰਦਾ ਮਾਰਨ ਲੱਗਿਆਂ ਕਿਹੜੇ ਹਲ ਜੋੜੇ ਪੈਂਦੇ ਨੇ? ਮਾੜਾ ਜਿਹਾ ਟੱਕ ਗੰਡਾਸੇ ਦਾ ਲਾ ਛੱਡੋ ਤੇ ਬੰਦਾ ਮਰ ਜਾਂਦਾ ਹੈ। ਹਿੱਕ ਥਾਪੜ ਕੇ ਆਤੂ ਬੋਲਿਆ, ਅੱਜੋ ਰਾਤੀਂ ਜਗੀਰੇ ਵਾਲਾ ਕੰਡਾ ਕੱਢ ਛੱਡਣਾ ਹੈ। ਤੂੰ ਖਾਤਰ ਜਮ੍ਹਾਂ ਰੱਖ ਤੇ ਐਵੇਂ ਘਾਬਰ ਨਾ ਪਿਆ।
ਕੌਣ ਪਿਆ ਘਾਬਰਦਾ ਏ? ਸ਼ਿੰਗਾਰਾ ਸਿੰਘ ਨੇ ਆਨੇ ਕੱਢੇ। ਘਾਬਰਦਾ ਨਹੀਂ ਤਾਂ ਮੁੜ ਮੁੜ ਪੱਗ ਦਾ ਲੜ ਕਿਉਂ ਖੋਲ੍ਹਦਾ ਬੰਨ੍ਹਣਾ ਹੈ? ਪਗੜੀ ਸਹੁਰੀ ਢਿੱਲੀ ਹੋ ਗਈ ਹੈ। ਕੋਈ ਢਿੱਲੀ ਛਿੱਲੀ ਨਹੀਂ ਹੋਈ, ਆਤੂ ਨੇ ਕਿਹਾ। ਕੁਛ ਨਹੀਂ ਹੋਇਆ ਤੇਰੀ ਪੱਗ ਨੂੰ, ਮੈਂ ਅੱਗੇ ਵੀ ਵੇਖਿਆ ਹੈ, ਜਦੋਂ ਤੇਰੇ ਦਿਲ ਵਿੱਚ ਘਾਬਰ ਉੱਠਦੀ ਹੈ ਨਾ, ਤੂੰ ਨਿਮਾਣੀ ਪੱਗ ਦੇ ਮਗਰ ਪੈ ਜਾਣਾ ਹੈ। ਓਏ ਮੈਂ ਨਹੀਂ ਘਾਬਰਦਾ, ਸ਼ਿੰਗਾਰਾ ਸਿੰਘ ਬੁੜਕਿਆ। ਵੇਖ ਲਈਂ, ਮੈਂ ਤੇਰੇ ਨਾਲ ਜਾਵਾਂਗਾ। ਤੇਰਾ ਗੰਡਾਸਾ ਜੇ ਘੁਸ ਗਿਆ ਤਾਂ ਮੇਰੀ ਕੁਹਾੜੀ ਇੱਕੋ ਵਾਰੀ ਉਹਨੂੰ ਦਫਾੜ ਕਰ ਦੇਗੀ ਗੇਲੀ ਵਾਂਗਰਾਂ। ਬਾਹਲਾ ਵਰਿਆਮ ਨਾ ਪਿਆ ਬਣ, ਆਤੂ ਨੇ ਚੋਟ ਕੀਤੀ। ਕੁਹਾੜੀ ਮਾਰਨ ਲਈ ਜੁੱਸੇ ਵਿੱਚ ਲਹੂ ਚਾਹੀਦਾ ਹੈ। ਸ਼ਕਲ ਵੇਖੀ ਊ ਆਪਣੀ, ਜਿਵੇਂ ਫਿੱਟੇ ਮੂੰਹ ਸੁੱਕਣੇ ਪਈ ਹੁੰਦੀ ਹੈ, ਤੇ ਆਹ ਪੀਲੀਆਂ ਵਸਾਰ ਬਾਹੀਂ ਜਿਵੇਂ ਬਿੱਜੂ ਕਬਰਾਂ ਚੋਂ ਮੁਰਦਾ ਧੂ ਕੇ ਲਿਆਇਆ ਹੋਵੇ। ਤੇਰੀ ਭਖਦੀ ਜਵਾਨੀ ਸ਼ਿੰਗਾਰਾ ਸਿਆਂ ਕੁੰਜਰਾਂ ਵਾਲੇ ਦੀ ਹੀਰਾ ਬਾਈ ਨੇ ਚੂਸ ਲਈ। ਤੇਰੀ ਜਾਇਦਾਦ ਜ਼ਮੀਨ ਵੀ ਕੰਜਰਾਂ ਦੇ ਲੇਖੇ ਲੱਗ ਗਈ, ਨਹੀਂ ਤਾਂ ਪਿੰਡ ਵਿੱਚ ਤੇਰੇ ਵਰਗਾ ਕੌਣ ਸੀ? ਅੱਜ ਤੂੰ ਧੇਲੇ ਧੇਲੇ ਨੂੰ ਮੁਥਾਜ ਐ। ਕੰਮ ਇਹ ਬੜਾ ਮਾੜਾ ਈ। ਅਸੀਂ ਤੇਰੇ ਬੇਲੀ ਆਂ, ਤੇਰੀ ਕੋਈ ਗੱਲ ਅੱਜ ਤੱਕ ਭੁੰਜੇ ਨਹੀਂ ਪੈਣ ਦਿੱਤੀ। ਤੇਰਾ ਇਹ ਕੰਮ ਵੀ ਜ਼ਰੂਰ ਕਰਾਂਗੇ ਤੇ ਅੱਜੋ ਰਾਤੀਂ ਕਰਾਂਗੇ। ਫੇਰ ਕਦੀ ਸਾਨੂੰ ਵੀ ਹੀਰਾ ਬਾਈ ਦਾ ਹੂਟਾ ਲਵਾ ਛੱਡੀਂ। ਆਤੂ ਬੜੇ ਲੋਰ ਵਿੱਚ ਇਹ ਵਾਰਤਾਲਾਪ ਬੋਲ ਗਿਆ ਸੀ। ਜ਼ਰੂਰ ਜ਼ਰੂਰ, ਸ਼ਿੰਗਾਰਾ ਸਿੰਘ ਨੇ ਬੜੇ ਦਲਾਰ ਨਾਲ ਹਾਮੀ ਭਰੀ। ਤੂੰ ਸਾਡਾ ਯਾਰ ਐ, ਤੇਰੇ ਤੋਂ 20 ਹੀਰਾ ਬਾਈਆਂ ਘੋਲ ਘੁਮਾਈਆਂ। ਤੂੰ ਸਮੁੱਲੜੀ ਸਾਂਭ ਲਈਂ, ਬਸ ਇੱਕ ਵਾਰੀ ਤੂੰ ਮੁੰਡੇ ਦਾ ਗਾਟਾ ਲਾਹ ਦੇ, ਫੇਰ ਵੇਖੀਂ ਮੈਂ ਕੁਹਾੜੀ ਨਾਲ ਕਿੱਦਾਂ ਉਹਦੀ ਲਾਸ਼ ਦੇ ਟੋਟੇ ਕਰਦਾਂ। ਉਹ ਬੱਲੇ ਬੱਲੇ ਸ਼ਿੰਗਾਰਾ ਸਿਆਂ, ਆਤੂ ਨੇ ਕਿਹਾ, ਤੇਰੇ ਵਰਗਾ ਸੂਰਬੀਰ ਕਿਸੇ ਮਾਂ ਨੇ ਨਹੀਂ ਜੰਮਣਾ। ਵੇਖ ਲਈਂ ਕਿਤੇ ਕੁਹਾੜੀ ਜੰਗਾਲੀ ਨਾ ਗਈ ਹੋਵੇ। ਆਤੂ ਦਾ ਵਿਅੰਗ ਸ਼ਿੰਗਾਰਾ ਸਿੰਘ ਨੂੰ ਨਾ ਪੋਹਿਆ। ਗੱਲ ਅਣਸੁਣੀ ਕਰਦਾ ਉਹ ਬੋਲਿਆ, ਉਹ ਜਗੀਰੇ ਦੇ ਕਾਮੇ ਅਲੀ ਮੁਹੰਮਦ ਦਾ ਪਿਸ਼ਾਬ ਬੰਦ ਹੋ ਗਿਆ ਸੀ। ਉਹਨੂੰ ਮੰਜੇ ਤੇ ਪਾ ਕੇ ਕੁੰਜਰਾਂ ਵਾਲੇ ਲੈ ਗਏ ਨੇ ਤੇ ਅੱਜ ਕੱਲ੍ਹ ਹਦਵਾਣਿਆਂ ਦੀ ਰਾਖੀ ਜਗੀਰਾ ਆਪ ਖੂਹ ਤੇ ਸੌਂਦਾ ਹੈ ਤੇ ਇਹਦੋਂ ਚੰਗਾ ਮੌਕਾ ਮੁੜ ਕੇ ਹੱਥ ਨਹੀਂ ਆਉਣਾ। ਜੈਲਦਾਰ ਸੂਬਾ ਸਿੰਘ ਦੇ ਤਬੇਲੇ ਵਿੱਚ ਪਕਾਇਆ ਗਿਆ ਇਹ ਮਤਾ ਜੈਲਦਾਰ ਦੀ ਘੋੜੀ ਨੇ ਸੁਣਿਆ, ਗਾਂ ਤੇ ਦੋਵਾਂ ਮਹੀਆਂ ਨੇ ਵੀ ਸੁਣਿਆ, ਪਰ ਉਹ ਬੇਜ਼ਬਾਨ ਸਨ ਤੇ ਕਿੱਲੇ ਨਾਲ ਬੱਝੀਆਂ ਸਨ। ਕਾਲਜਿਆਂ ਤੇ ਪੱਥਰ ਰੱਖ ਕੇ ਉਹ ਖੁਰਲੀਆਂ ਵਿੱਚ ਮੂੰਹ ਮਾਰਦੀਆਂ ਰਹੀਆਂ। ਪਰ ਜਦੋਂ ਇਹ ਕੰਨਸੋਹ ਤਬੇਲੇ ਦੇ ਇੱਕ ਖੂੰਜੇ ਬਣੇ ਮੁਰਗੀਖਾਨੇ ਦੀਆਂ ਕੁਕੜੀਆਂ ਦੇ ਕੰਨੀਂ ਪਈ ਤਾਂ ਉਹਨਾਂ ਹਾਲ ਪਾਰਿਆ ਪਾ ਦਿੱਤੀ। ਕੁੜ-ਕੁੜ ਕਰਦੀਆਂ, ਖੰਭ ਫਟਕਾਉਂਦੀਆਂ ਉਹ ਚਾਰੇ ਪਾਸੇ ਨੱਠ ਭੱਜ ਰਹੀਆਂ ਸਨ। ਤਬੇਲੇ ਦੀ ਕੰਧ ਪਿੰਡ ਦੀ ਧਰਮਸ਼ਾਲਾ ਨਾਲ ਸਾਂਝੀ ਸੀ। ਗਿੱਝੀਆਂ ਹੋਈਆਂ ਕੁਕੜੀਆਂ ਤਾਂ ਸਵੇਰੇ ਧਰਮਸ਼ਾਲਾ ਵਿੱਚ ਹਾਜ਼ਰੀ ਭਰ ਕੇ ਕੁਣਕਾ ਵੀ ਛਕ ਆਉਂਦੀਆਂ ਸਨ। ਅੱਜ ਵੀ ਚਿੱਟੇ ਰੰਗ ਦੀ ਇੱਕ ਉਤਸ਼ਾਹੀ ਕੁਕੜੀ ਧਰਮਸ਼ਾਲਾ ਦੀ ਡਿਉਢੀ ਤੱਕ ਪਹੁੰਚ ਗਈ ਸੀ। ਸ਼ਾਇਦ ਉਹ ਧਰਮਸਾਲ ਅੰਦਰ ਜੁੜੀ ਸੰਗਤ ਨੂੰ ਸ਼ਿੰਗਾਰਾ ਸਿੰਘ ਤੇ ਆਤੂ ਦੇ ਮਨਸੂਬਿਆਂ ਤੋਂ ਜਾਣੂ ਕਰਵਾਉਣਾ ਚਾਹੁੰਦੀ ਸੀ। ਧਰਮਸਾਲ ਦੀ ਡਿਉਢੀ ਵਿੱਚ ਉਹ ਕੁਕੜੀ 4 ਵਰ੍ਹਿਆਂ ਦੀ ਇੱਕ ਬਾਲੜੀ ਦੀ ਨਜ਼ਰੀਂ ਚੜ੍ਹ ਗਈ, ਜੋ ਪ੍ਰਸ਼ਾਦ ਲੈ ਕੇ ਆਪਣੀ ਮਾਂ ਤੋਂ ਪਹਿਲਾਂ ਹੀ ਬਾਹਰ ਆ ਗਈ ਸੀ।
ਕੁਕੜੀ ਨੂੰ ਵੇਖਦਿਆਂ ਹੀ ਉਹ ਬਾਲੜੀ ਉਹਦੇ ਮਗਰ ਨੱਠੀ। ਉਹਦੇ ਇੱਕ ਹੱਥ ਵਿੱਚ ਪ੍ਰਸ਼ਾਦ ਤੇ ਦੋ ਪਤਾਸੇ ਘੁੱਟੇ ਹੋਏ ਸਨ ਤੇ ਦੂਜੀ ਬਾਂਹ ਹਿਲਾਰ ਕੇ ਉਹ ਕੁਕੜੀ ਨੂੰ ਫੜਨ ਦਾ ਯਤਨ ਕਰ ਰਹੀ ਸੀ। ਕੁੜਕੁੜਾਉਂਦੀ ਤੇ ਖੰਭ ਫੜਕਾਉਂਦੀ ਕੁਕੜੀ ਤਬੇਲੇ ਵਿੱਚ ਜਾ ਵੜੀ ਅਤੇ ਮਗਰ ਮਗਰ ਉਹ ਬਾਲੜੀ ਵੀ। ਅੰਦਰ ਵੜਦਿਆਂ ਹੀ ਕੁੜੀ ਦਾ ਧਿਆਨ ਕੁਕੜੀ ਵੱਲੋਂ ਹਟ ਗਿਆ ਤੇ ਦਾਰੂ ਪੀਂਦਿਆਂ ਕੋਲ ਰੁਕਦੀ ਹੋਈ ਉਹ ਬੋਲੀ, "ਤੁਸੀਂ ਕੀ ਪਏ ਪੀਂਦੇ ਹੋ?" "ਕੁਛ ਨਹੀਂ ਕਾਕੋ," ਆਤੂ ਨੇ ਰਖਾਈ ਨਾਲ ਆਖਿਆ। "ਤੂੰ ਇੱਥੇ ਕੀ ਲੈਣ ਆਈ ਹੈ?" ਸ਼ਿੰਗਾਰਾ ਸਿੰਘ ਕੁਝ ਨਾ ਬੋਲਿਆ। ਕੁੜੀ ਦੀ ਮਾਸੂਮਤਾ ਤੇ ਸਵੱਛਤਾ ਦਾ ਕੀਲਿਆ ਉਹ ਬਿਟ-ਬਿਟ ਉਹਦੇ ਵੱਲ ਵੇਖਦਾ ਗਿਆ। ਚਿੱਟੇ ਰਿਬਨਿਆਂ ਤੇ ਤਾਰਿਆਂ ਵਰਗੀਆਂ ਅੱਖਾਂ ਨਾਲ ਉਹ ਇਸ ਪਿੰਡ, ਇਸ ਧਰਤੀ ਦੀ ਨਹੀਂ ਸੀ ਲੱਗਦੀ। "ਤੁਸੀਂ ਸ਼ਰਬਤ ਪੀਂਦੇ ਪਏ ਹੋ?" "ਆਹੋ," ਆਤੂ ਨੇ ਗੱਲ ਮੁਕਾਉਣੀ ਚਾਹੀ। "ਮਿੱਠਾ ਹੈ?" ਕੁੜੀ ਨੇ ਫਿਰ ਪੁੱਛਿਆ। "ਨਹੀਂ," ਆਤੂ ਨੇ ਸੱਚੋ ਸੱਚ ਆਖਿਆ, "ਕੌੜਾ ਹੈ।" "ਆਹੋ, ਮੈਂ ਮਿੱਠਾ ਪਾ ਦਿਆਂ?" ਕੁੜੀ ਨੇ ਕਿਹਾ ਤੇ ਝੱਟ ਇੱਕ ਇੱਕ ਪਤਾਸਾ ਉਹਨਾਂ ਦੋਵਾਂ ਦੇ ਗਲਾਸਾਂ ਵਿੱਚ ਪਾ ਦਿੱਤਾ। "ਇਹ ਕੀ ਕੀਤਾ ਹੈ?" ਆਤੂ ਚਿਲਕ ਕੇ ਬੋਲਿਆ। "ਧਰਮਸਾਲ ਦਾ ਪ੍ਰਸ਼ਾਦ, ਇਹ ਪਤਾਸਾ ਤੇ ਤੂੰ ਕਿੱਥੇ ਪਾ ਦਿੱਤਾ ਹੈ?" ਕਾਹਲੀ ਕਾਹਲੀ ਆਤੂ ਨੇ ਪਤਾਸਾ ਆਪਣੇ ਗਲਾਸ ਚੋਂ ਕੱਢਣ ਦੀ ਕੀਤੀ, ਪਰ ਪਤਾਸਾ ਘੁਲ ਚੁੱਕਾ ਸੀ। ਇੰਨੇ ਨੂੰ ਬਾਲੜੀ ਦੀ ਮਾਂ ਵੀ ਲੱਭਦੀ ਲੱਭਦੀ ਤਬੇਲੇ ਅੰਦਰ ਆ ਗਈ ਤੇ ਅੰਦਰ ਵੜਦਿਆਂ ਹੀ ਉਹਨੂੰ ਸ਼ਰਾਬ ਦੀ ਤੇਜ਼ ਮੁਸ਼ਕ ਆਈ। ਇੱਕ ਹੱਥ ਨਾਲ ਉਹਨੇ ਦੁਪੱਟੇ ਦਾ ਲੜ ਨੱਕ ਲੈ ਕੇ ਨੱਕ ਘੁੱਟ ਲਿਆ ਤੇ ਦੂਜੇ ਨਾਲ ਕੁੜੀ ਨੂੰ ਅਲਾਰ ਕੇ ਮੋਢੇ ਲਾਂਦੀ ਕਾਹਲੀ ਕਾਹਲੀ ਬਾਹਰ ਨਿਕਲ ਗਈ। ਤੇ ਮੰਤਰ ਮੁਗਧ ਹੋਇਆ ਸ਼ਿੰਗਾਰਾ ਸਿੰਘ ਕਿੰਨਾ ਚਿਰ ਇੱਕ ਟੱਕ ਬਾਹਰਲੇ ਬੂਹੇ ਵੱਲ ਵੇਖੀ ਗਿਆ। "ਉਧਰ ਕੀ ਵੇਖੀ ਜਾਨਾ ਹੈ?" ਆਤੂ ਨੇ ਉਹਨੂੰ ਝੰਜੋੜਿਆ। "ਆਤੂ, ਉਹ ਬਾਲੜੀ।" ਸ਼ਿੰਗਾਰਾ ਸਿੰਘ ਨੇ ਕਿਹਾ, "ਉਹ ਚਲੀ ਗਈ ਹੈ।" ਆਤੂ ਨੇ ਆਖਿਆ, "ਉਹਦੀ ਮਾਂ ਉਹਨੂੰ ਚੁੱਕ ਕੇ ਲੈ ਗਈ ਹੈ।" "ਆਤੂ, ਉਹ ਬਾਲੜੀ ਪਤਾ ਨਹੀਂ ਕੀ ਕਰ ਗਈ ਹੈ।" "ਕੀ ਕਰ ਗਈ ਹੈ?" ਆਤੂ ਬੋਲਿਆ। "ਇੱਕ ਪਤਾਸਾ ਸਾਡੇ ਗਲਾਸ 'ਚ ਪਾ ਗਈ ਹੈ।" "ਨਹੀਂ," ਸ਼ਿੰਗਾਰਾ ਸਿੰਘ ਨੇ ਆਪਣੀ ਹੱਥ ਛਾਤੀ ਤੇ ਰੱਖਦਿਆਂ ਆਖਿਆ, "ਉਹ ਬਾਲੜੀ ਮੈਨੂੰ ਇੱਥੇ ਕੁਝ ਕਰ ਗਈ ਹੈ।" "ਕੋਈ ਅਕਲ ਦੀ ਗੱਲ ਕਰ ਸ਼ਿੰਗਾਰਿਆ, 4 ਵਰਿਆਂ ਦੀ ਉਹ ਬਾਲੜੀ ਤੈਨੂੰ ਇੱਥੇ ਕੀ ਕਰ ਗਈ ਹੈ?" ਆਤੂ ਨੇ ਹੱਥ ਆਪਣੀ ਛਾਤੀ ਤੇ ਰੱਖਦਿਆਂ ਪੁੱਛਿਆ। "ਕੁਝ ਨਾ ਪੁੱਛ ਆਤੂ, ਉਹਨੂੰ ਵੇਂਹਦਿਆਂ ਸਾਰ ਮੇਰੇ ਅੰਦਰ ਸਭ ਕੁਝ ਉਲਟ-ਪੁਲਟ ਹੋ ਗਿਆ ਹੈ। ਕੁਝ ਚੰਗਾ ਚੰਗਾ ਹੋ ਗਿਆ ਈ ਮੇਰੇ ਅੰਦਰ, ਜਿਹੋ ਜਿਹਾ ਪਹਿਲਾਂ ਕਦੇ ਨਹੀਂ ਸੀ ਹੋਇਆ। ਬੋਤਲ ਮੁਕਾਉਣ ਦੀ ਕਰ, ਆਤੂ ਨੇ ਕਿਹਾ, ਤੇ ਐਵੇਂ ਜੱਬਲੀਆਂ ਨਾ ਪਿਆ ਮਾਰ। "ਨਹੀਂ ਆਤੂ, ਹੁਣ ਨਹੀਂ ਮੇਰਾ ਪੀਣ ਨੂੰ ਰੂਹ ਕਰਦੀ।" "ਫੇਰ ਕਾਹਦੇ ਤੇ ਕਰਦੀ ਏ ਤੇਰੀ ਰੂਹ?" ਆਤੂ ਨੇ ਪੁੱਛਿਆ। "ਮੇਰੀ ਰੂਹ ਰੋਣ ਨੂੰ ਕਰਦੀ ਆ," ਸ਼ਿੰਗਾਰਾ ਸਿੰਘ ਨੇ ਅੱਥਰੂਆਂ ਭਿੱਜੀ ਆਵਾਜ਼ 'ਚ ਕਿਹਾ। "ਤੇ ਰੋ ਲੈ ਫੇਰ," ਆਤੂ ਬੋਲਿਆ, "ਰੋਣ ਤੇ ਕਿਹੜਾ ਮੁੱਲ ਲੱਗਦਾ?" ਅਜੇ ਗੱਲ ਆਤੂ ਦੇ ਮੂੰਹ ਵਿੱਚ ਹੀ ਸੀ ਕਿ ਸ਼ਿੰਗਾਰਾ ਸਿੰਘ ਫਿੱਸ ਪਿਆ ਤੇ ਅਗਲੇ ਪਲ ਆਤੂ ਵੇਖ ਕੇ ਹੈਰਾਨ ਹੋਇਆ ਕਿ ਗੋਡਿਆਂ ਵਿੱਚ ਸਿਰ ਲੁਕਾਈ ਉਹ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਸੀ। ਆਤੂ ਨੇ ਉਹਦੇ ਰੋਣ ਵਿੱਚ ਕੋਈ ਵਿਘਨ ਨਾ ਪਾਇਆ। ਜਦੋਂ ਭੁੱਬਾਂ ਡਸਕੋਰੇ ਬਣ ਗਈਆਂ ਤਾਂ ਸ਼ਿੰਗਾਰਾ ਸਿੰਘ ਨੇ ਕਹਿਣਾ ਸ਼ੁਰੂ ਕੀਤਾ, ਮੇਰੀ ਘਰਵਾਲੀ ਪਹਿਲੀ ਜੰਮਣੀ ਵਿੱਚ ਹੀ ਮਰ ਗਈ ਸੀ ਤੇ ਉਹਦੇ ਨਾਲ ਹੀ ਮੇਰਾ 8 ਦਿਨਾਂ ਦਾ ਪੁੱਤਰ ਵੀ। ਮੁੜ ਕੇ ਮੈਨੂੰ ਕਿਸੇ ਨੇ ਸਾਕ ਨਹੀਂ ਦਿੱਤਾ ਤੇ ਮੈਂ ਕੰਜਰਾਂ ਦੇ ਕੋਠਿਆਂ ਤੇ ਖੇਹ ਖਾਂਦਾ ਫਿਰਿਆ। ਮੇਰਾ ਪੁੱਤਰ ਜਿਉਂਦਾ ਰਹਿੰਦਾ ਤਾਂ ਅੱਜ ਨੂੰ ਇਸ ਬਾਲੜੀ ਵਰਗੀ ਮੇਰੀ ਪੋਤਰੀ ਹੋਣੀ ਸੀ ਤੇ ਮੈਂ ਉਹਨੂੰ ਚੁੱਕੀ ਫਿਰਦਾ, ਉਹਨੂੰ ਮੋਢੇ ਲਾ ਕੇ ਧਰਮਸ਼ਾਲਾ ਲੈ ਜਾਂਦਾ। ਲੈ, ਆਹ ਕਿਹੜੀ ਵੱਡੀ ਗੱਲ ਹੈ? ਜਗੀਰਾ 21-22 ਦਾ ਗੱਭਰੂ ਹੈ, ਜਾਇਦਾਦ ਜ਼ਮੀਨ ਵਾਲਾ ਹੈ, ਉਹਨੂੰ 20 ਸਾਕ ਆਉਂਦੇ ਨੇ, ਉਹਦਾ ਵਿਆਹ ਕਰ, ਹੋਰ ਉਹਦਾ ਕੌਣ ਹੈ? ਫੇਰ ਪਿਆ ਖਿਡਾਈਂ ਪੋਤਰੀਆਂ ਪੋਤਰੇ। ਤੂੰ ਆਪਣੇ ਜਗੀਰੇ ਦੀ ਗੱਲ ਕਰਦਾ ਹੈ? ਮੇਰੇ ਆਪਣੇ ਜਗੀਰੇ ਦੀ? ਸ਼ਿੰਗਾਰਾ ਸਿੰਘ ਨੇ ਮੂਰਖਾਂ ਵਾਂਗ ਪੁੱਛਿਆ। ਆਹੋ, ਤੇਰੇ ਭਤੀਜੇ ਦੀ। ਆਤੂ ਨੇ ਕਿਹਾ, ਜਿਹਦਾ ਅੱਜ ਰਾਤੀ ਅਸਾਂ ਕਤਲ ਕਰਨਾ ਹੈ? ਨਾ ਨਾ ਆਤੂ, ਸ਼ਿੰਗਾਰਾ ਸਿੰਘ ਨੇ ਹੱਥ ਜੋੜਦਿਆਂ ਤੜਫ ਕੇ ਆਖਿਆ, ਵਾਸਤਾ ਈ ਗੁਰੂ ਦਾ, ਮੁੜ ਕੇ ਇਹ ਗੱਲ ਨਾ ਮੂੰਹੋਂ ਕੱਢੀਂ। ਤੇ ਇਹ ਸੀ ਜੀ Mahendra Singh Sarna ਹੋਰਾਂ ਦੀ ਲਿਖੀ ਹੋਈ ਕਹਾਣੀ ਇੱਕ ਬਾਲੜੀ ਤੇ ਦੋ ਪਤਾਸੇ, ਜਿਹੜਾ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕੀਤੀ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।